ਰਾਜ ਗੁਰਿੰਦਰ ਸਿੰਘ ਨੇ ਕਿਹਾ ਕਿ ਉਸ ਦੀ ਜ਼ਮੀਨ ਤੇ ਜਾਂਦੇ ਰਾਹ ਨੂੰ ਜ਼ੀਰਕਪੁਰ ਦਾ ਇੱਕ ਵਿਅਕਤੀ ਹੜਪਣਾ ਚਾਹੁੰਦਾ ਹੈ ਤੇ ਕਿਸਾਨ ਆਗੂ ਦਾ ਕਹਿਣਾ ਹੈ ਕਿ ਇਸ ਵਿਅਕਤੀ ਦੇ ਪੁਰਖਿਆਂ ਨੇ ਕਰੀਬ ਤੀਹ ਸਾਲ ਪਹਿਲਾਂ ਆਪਣੀ ਜ਼ਮੀਨ ਸਾਨੂੰ ਵੇਚ ਦਿੱਤੀ ਸੀ, ਪਰ ਹੁਣ ਜ਼ੀਰਕਪੁਰ ਤੋਂ ਆ ਕੇ ਸਿਆਸੀ ਸ਼ਹਿ ਤੇ ਸਾਡੀ ਜ਼ਮੀਨ ਹੜਪਣਾ ਚਾਹੁੰਦਾ ਹੈ। ਇਸੇ ਨੂੰ ਲੈ ਕੇ ਬੀਤੇ ਦਿਨ ਇਸਨੇ ਕੁਝ ਲੋਕਾਂ ਨੂੰ ਨਾਲ ਲੈ ਕੇ ਸਾਡੀ ਜ਼ਮੀਨ ਤੇ ਜੇਸੀਬੀ ਚਲਾਈ ਸੀ। ਇਹ ਵਿਅਕਤੀ ਪਹਿਲਾਂ ਵੀ ਮਾਣਯੋਗ ਅਦਾਲਤ ਦੇ ਵਿੱਚੋਂ ਕੇਸ ਕਰ ਚੁੱਕਿਆ ਹੈ ਤੇ ਜੋ ਹੋਰ ਇਸਨੇ ਕੇਸ ਕੀਤੇ ਹੋਏ ਨੇ ਉਹ ਵਾਪਸ ਲੈ ਚੁੱਕਾ ਹੈ, ਪਰ ਇਹ ਗਲਤ ਕੰਮ ਤੋਂ ਬਾਜ਼ ਨਹੀਂ ਆ ਰਿਹਾ। ਦੂਸਰੇ ਪਾਸੇ ਜ਼ੀਰਕਪੁਰ ਤੋਂ ਆਏ ਸ਼ਖਸ ਨੇ ਕਿਹਾ ਕਿ ਇਹ ਜ਼ਮੀਨ ਉਸਦੀ ਹੈ ਤੇ ਉਹ ਉਸਦੇ ਆਪਣੇ ਹੀ ਜ਼ਮੀਨ ਦੇ ਵਿੱਚ ਜੇਸੀਬੀ ਚਲਾਈ ਹੈ। ਪੁਲਿਸ ਨੇ ਦੋਵਾਂ ਧਿਰਾਂ ਦੀ ਗੱਲ ਸੁਣਨ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਜੀ?
ਨਵਿੰਦਰ ਸਿੰਘ।
ਗੁਰਿੰਦਰ, ਇੱਕ ਨਾ ਪ੍ਰੈਸ ਕਾਨਫਰੰਸ ਹੋਈ ਹੈ ਜਿਹੜੀ ਅਹ, ਰਾਜ ਗੁਰਿੰਦਰ ਵੱਲੋਂ ਕੀਤੀ ਗਈ ਹੈ। ਤੁਹਾਡੇ ਐਲੀਗੇਸ਼ਨ ਹੈ ਕਿ ਤੁਸੀਂ ਜਬਰੀ ਜਾ ਕੇ ਕੋਈ ਅਹ, ਜ਼ਮੀਨ ਜੇਸੀਬੀ ਨਾਲ ਪੁੱਟੀ ਹੈ। ਕੀ ਇਹ ਸਾਰਾ ਮਾਮਲਾ?
ਸਰ, ਇਹ ਜਿਹੜੀ ਜ਼ਮੀਨ ਹੈਗੀ ਹੈ, ਇਹ ਬੇਸਿਕਲੀ ਜੇ ਜਿਹਦੇ ਪਿੱਛੇ ਇਹ ਲੜਾਈ ਹੋਈ ਹੈ ਔਰ ਮੈਂ ਇਹਦਾ ਪਹਿਲਾਂ ਵੀ ਪਰਚਾ ਕਰਾ ਚੁੱਕਿਆ, ਇਹ ਅਠੱਤਰ ਦਾ ਸੋਲਾਂ ਦਾ ਇੱਕ ਦਾ ਅ, ਹੈਗੀ ਹੈ। ਠੀਕ ਹੈ ਜੀ। ਇਹਦੀ ਅ, ਕਟੋਰ ਤਿੰਨ ਤੋਂ ਚਾਰ ਵਾਰੀ ਨਿਸ਼ਾਨਦੇਹੀ ਹੋ ਚੁੱਕੀ ਹੈ। ਇਹਦਾ ਕੱਲਾ ਮੈਂ ਮਾਲਕ ਹੈ। ਇਹ ਇੱਕ ਕਨਾਲ ਪੰਜ ਮਰਲੇ ਦੀ ਜਗ੍ਹਾ ਹੈ। ਇਹਦੇ ਗਰਵੀ ਅਹ, ਗਰਵੀ ਖਤਮ ਹੁੰਦਾ ਤਾਂ ਸ਼ਰਕੀ ਸਟਾਰਟ ਹੁੰਦਾ। ਮੈਂ ਗਰਵੀ ਚ ਵੀ ਮਾਲਕ ਹੈ ਤੇ ਸ਼ਰਕੀ ਦਾ ਵੀ ਮਾਲਕ ਹੈ। ਇੱਕ ਖਾਸ ਨੰਬਰ ਹੈਗਾ। ਮੇਰੇ ਮਦਰ ਦੇ ਨਾਮ ਤੇ ਰਜਿਸਟਰੀ ਸੀ, ਅੱਗੇ ਸਾਡੇ ਅਹ, ਭੈਣ ਭਰਾਵਾਂ ਦੇ ਨਾਮ ਤੇ ਚੜ ਗਈ ਹੈ। ਮੇਰੀ ਮਤਲਬ ਕਿ ਜੱਦੀ ਜ਼ਮੀਨ ਹੈ ਤੇ
ਕੀ ਮਸਲਾ ਕੀ, ਲੜਾਈ ਕਿਸ ਗੱਲ ਦੀ ਹੈ?
ਸਰ, ਲੜਾਈ ਇਸ ਚੀਜ਼ ਦੀ ਹੈ ਕਿ ਇਹ ਚੀਜ਼ ਹੜੱਪਣਾ ਚਾਹੁੰਦਾ ਹੈ, ਠੀਕ ਹੈ, ਤੇ ਇਹ ਬਾਰ-ਬਾਰ ਮੈਨੂੰ ਇਹ ਚਾਹੁੰਦਾ ਹੈ ਕਿ ਇਹ ਮੈਨੂੰ ਇਹ ਕਹਿੰਦਾ ਕਿ ਜੇ ਤੇਰੇ ਕੋਲ ਜ਼ਮੀਨ ਹੈਗੀ ਹੈ, ਇਹ ਦਸ ਲੱਖ ਰੁਪਏ ਦੀ ਲੈ ਲਾ, ਵੀਹ ਲੱਖ ਰੁਪਏ ਦੀ ਲੈ ਲਾ। ਉਹ ਮੈਂ ਕਿਤੇ ਨਾ ਕਿਤੇ ਇਹਦੇ ਉਹਦੇ ਚ ਨਹੀਂ ਆਂਦਾ। ਮੈਂ ਇਹਨੂੰ ਇਹੀ ਕਹਿ ਰਿਹਾ ਕਿ ਮੇਰੀ ਜ਼ਮੀਨ ਖਾਲੀ ਕਰ ਦੇ ਤੇ ਉਹ ਉਹਦੇ ਚ ਨਹੀਂ ਆਂਦਾ।
ਕਬਜ਼ਾ ਕਿਹਦਾ ਉਹ?
मैं एक सेकंड बोलना चाहूंगी, ठीक है सर।
ਇੱਕ ਸੈਕਿੰਡ।
ऐसा है कि इसके साथ बैठने की एक बार नहीं, दो बार नहीं, चार बार इसके साथ सिटिंग करी है। हर बार ये सिटिंग पे बैठता है, बच्चों की कसम खाता है। इसकी घरवाली वाइफ और ये खुद जाके मेरी सिस्टर इन लॉ के घर में जाकर इसने माफिया मांगी कि ਮੇਰੇ ਮੈਂ ਪਲੀਜ਼ ਮੈਂ ਆਪਣੇ ਬੱਚਿਆਂ ਦੀ ਸਹੁੰ ਖਾਂਦਾ, ਮੈਨੂੰ ਮੇਰੇ ਕੋਲੋਂ ਤੁਸੀਂ ਖਾਲੀ ਪੇਪਰ 'ਚ ਸਾਈਨ ਕਰਾ ਲਓ। ये ये सारी चीजें करके ये सारा केस वापस लिया गया था। हर बार जब कोई चीज होती, जब ये इसके ऊपर प्रॉब्लम आती है तो ये अलग रिएक्ट करता है और जब हमारे ऊपर कोई चीज आती है, अभी ये अकेले आते हैं, ये जो कह रहा है, देखो सर, बदमाशी ना अपने एरिया से बाहर होकर नहीं की जाती।
ਹਾਂਜੀ, ਜੋ ਵੀ ਕਿਸਾਨ ਜਥੇਬੰਦੀਆਂ ਅੱਜ ਆਈਆਂ ਸੀ ਇਕੱਠੀਆਂ ਹੋ ਕੇ ਸਾਹਿਬ ਦੇ ਪੇਸ਼ ਹੋਣ ਵਾਸਤੇ, ਅਹ, ਅਹ, ਜੋ ਵੀ ਉਹਨਾਂ ਦਾ ਮੈਟਰ ਸੀਗਾ, ਉਹਦੇ ਮੁਤਾਬਕ ਉਹ ਜਿਹੜੀ ਅਹ, ਦਰਖਾਸਤ ਉਹਨਾਂ ਦੀ ਡੀਐਸਪੀ ਸਿਟੀ ਨੂੰ ਮਾਰਕ ਕਰ ਦਿੱਤੀ ਆ। ਜੋ ਵੀ ਉਹ ਮੌਕਾ ਦੇਖਣਗੇ, ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ।
Press conference.
ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਆ ਕਿ ਇੱਥੇ ਅੱਜ ਜਿੱਥੇ ਆਪਾਂ ਜਗ੍ਹਾ ਤੇ ਬੈਠੇ ਆ, ਇੱਥੇ ਅਠਾਰਾਂ ਸਾਢੇ ਅਠਾਰਾਂ ਕਿੱਲੇ ਪੈਲੀ ਮੈਂ ਮੇਰੇ ਫਾਦਰ ਸਾਹਿਬ ਨੇ ਖਰੀਦੀ ਤੀਹ ਸਾਲ ਪਹਿਲਾਂ। ਕਬਜ਼ਾ ਵੀ ਮੇਰੇ ਕੋਲ ਆ ਸਾਰੀ ਪੈਲੀ ਦਾ। ਕੁਛ ਜਿਹੜੇ ਬਦਮਾਸ਼ ਬੰਦੇ ਆ, ਉਹ ਬਾਰ-ਬਾਰ ਇੱਥੇ ਆ ਕੇ ਗਲਤ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਨਿਸ਼ਾਨਦੇਹੀਆਂ ਕਰਾਉਂਦੇ, ਜਦੋਂ ਕਿ ਉਹਨਾਂ ਦੀ ਤਕਸੀਮ ਹੋਈ ਨਹੀਂ ਆ। ਤਕਸੀਮ ਦਾ ਉਹਨਾਂ ਕੇਸ ਕੀਤਾ, ਉਹ ਹਾਰੇ ਆ। ਉਸ ਤੋਂ ਬਾਅਦ ਕੋਰਟ 'ਚ ਕੇਸ ਕੀਤਾ ਮੇਰੇ ਤੇ ਉਹਨਾਂ ਨੇ ਵੀ ਇਹਨੇ ਕਬਜ਼ਾ ਕੀਤਾ, ਉਹ ਵੀ ਉਹ ਹਾਰੇ ਆ। ਆਰਡਰ ਮੇਰੇ ਕੋਲ ਹੈਗੇ ਆ, ਕੋਰਟ 'ਚ ਵੀ ਹਾਰੇ ਆ। ਫਿਰ ਉਹ ਹਰ ਥਾਂ ਤੇ ਉਹ ਹਾਰੇ ਆ। ਫਿਰ ਜਦੋਂ ਉਹ ਗਲਤ ਨਿਸ਼ਾਨਦੇਹੀ ਕਰਾਉਂਦੇ ਆ, ਉਹ ਵੀ ਨਿਸ਼ਾਨਦੇਹੀ ਉਹਨਾਂ ਦੀ ਜਿਹੜੀ ਉਹਨਾਂ ਗਲਤ।